ਬਿੰਦਾ ਆ ਗਿਆ ਵੀ ਬਿੰਦਾ, ਬਿੰਦਾ ਕਹਿੰਦੇ ਬਹਿ ਗਿਆ ਹੁਣ ਟਰੈਕਟਰ ਤੇ, ਤੇ ਵੇਹਨੇ ਹੁਣ ਕੀ ਬਣਦਾ ਮੁਕਾਬਲੇ 'ਚ।
ਬਿੰਦਾ ਆ ਗਿਆ ਬਿੰਦਾ। ਇਹ ਵੀ ਦੇਖਿਓ ਕੀ ਬਣਦਾ ਤੇ ਛੱਡੂਗਾ ਕਲੱਚ। ਇਹ ਕਲੱਚ ਛੱਡਣ ਦੀ ਪਤਾ ਲੱਗ ਤੁਹਾਨੂੰ।
ਆ ਜਾਓ। ਲਓ ਵੀ ਬਿੰਦਾ ਬਹਿ ਗਿਆ, ਕਹਿੰਦੇ ਬਿੰਦਾ ਆ ਗਿਆ। ਜਿੰਨੇ ਜੋ ਥੋੜੇ ਦਿਨ ਪਹਿਲਾਂ ਡਾਲਰ ਕਵਾਰੇ ਸੀ ਨਾ, ਵਾਰ ਕੇ ਸਿੱਟੇ ਸੀ, ਇਹ ਉਹ ਟਰੈਕਟਰ ਹੈ, ਇਹ ਉਹ ਟਰੈਕਟਰ ਹੈ ਜਿਹਨੇ ਤੋਂ ਡਾਲਰ ਵਾਰੇ ਗਏ ਸੀ। ਜਦੋਂ ਤੁਰਦਾ ਹੈ ਨਾ, ਅੱਗ ਕੱਢਦਾ, ਅੱਗ ਅੱਗ, ਕਹਿਰ ਕਹਿਰ, ਨਿਰਾ ਜ਼ਹਿਰ ਹੈ।
ਲਾਡ ਗਿਆਰਾਂ ਗਰੁੱਪ ਦੇ ਬੈਨਰ ਹੇਠ ਖੇਡਦਾ ਇਹ ਰੋਪੜ ਜਿੱਤਦਾ, ਕਹਿੰਦੇ ਕਤਲੌਰ ਪੈਂਦਾ ਮੇਰੇ ਮਿੱਤਰੋ, ਉੱਥੋਂ ਪੁੱਜੇ ਬਿੰਦਾ ਸੋਨਾਲੀਕਾ ਤੇ ਸਵਾਰ ਹੋ ਕੇ ਆ ਗਿਆ। ਥੋੜਾ ਜਿਹਾ ਵੀਰੇ ਜੀ ਇੱਧਰ ਹੋ ਜਾਓ। ਨੰਬਰਦਾਰ ਸੁੱਖਾ ਸਿੰਘ ਜੀ ਕੈਨੇਡਾ ਵਾਲੇ, ਦੇਖੋ ਨਜ਼ਾਰਾ। ਆਹ ਟਰੈਕਟਰ ਵਿਸ਼ੇਸ਼ ਤੌਰ ਤੇ ਪੁੱਜ ਗਿਆ। ਕਲੱਚ ਤੇ ਟੈਪ, ਇੱਕ ਮੋਬਾਈਲ ਤੇ ਟੈਪ। ਹੈਲੋ ਹੈਲੋ,
ਧੂੰਆਂ ਆ ਮੈਂ ਜੋ ਸਿੱਟਦਾ।
ਚੱਲ ਵੀ ਗੱਭਰੂਆ, ਸਾਹਮਣੇ ਦੇਖੀਏ ਨਜ਼ਾਰਾ ਪੂਲ ਦੇ ਬਾਜੇ ਦੀ।
ਲਓ ਵੇਖਿਆ ਜੀ ਹੁਣ ਕੀ ਬਣਦਾ ਫਿਰ।
ਆਹ ਦੇਖੋ, ਕਹਿੰਦੇ ਜਿਵੇਂ ਭੱਠੇ ਦੀ ਚਿਮਨੀ ਚੋਂ ਉਹ ਧੂਏ ਦੀ ਲਾਟ ਪੱਟੀ ਬਣ ਕੇ ਨਿਕਲਦੀ ਆ, ਧੂਏ ਦੀ ਲਾਟ ਪੱਟੀ ਬਣ ਕੇ ਨਿਕਲਦੀ ਆ।
ਜਾਂਦਾ ਜੇ ਬਿੰਦਾ, ਕਰੋ ਮੁਕਾਬਲਾ। ਐ
ਗੱਲਾਂ ਵੱਖਰੀਆਂ ਨੇ। ਕਿਸਮਾਨ ਵਾਲਾ ਪਿੰਡਾ ਪਿੰਡਾ ਪਿੰਡਾ, ਓਏ ਪਿੰਡਾ ਆਉਂਦਾ ਓਏ ਲੱਗਿਆ, ਉਹ ਪਿੰਡਾ ਆਉਂਦਾ ਕਹਿੰਦੇ ਕਤਲੌਰ ਦੀ ਧਰਤੀ ਤੋਂ ਮੇਰੇ ਵੀਰੋ।
ਬਿੰਦਾ ਆਉਂਦਾ ਕਹਿੰਦੇ।
ਆਹ ਮੁੱਕਾ ਮੇਰੇ ਵੀਰੋ, ਆਹ ਬੱਲੇ ਬੱਲੇ ਕਰਵਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚੋਂ ਖਿੱਚ ਖਿੱਚ।
ਲਓ ਬਈ
ਆਹ ਪਿੰਡਾ ਆ ਗਿਆ, ਆਹ ਪਿੰਡਾ ਆ ਗਿਆ। ਇਹ ਕੌਣ ਆਉਂਦਾ ਗੱਭਰੂਆ? ਓਏ ਇਹਨੂੰ ਪਿੰਡਾ ਕਹਿੰਦੇ ਨੇ, ਇਹਨੂੰ ਪਿੰਡਾ ਕਹਿੰਦੇ ਆ। ਇੱਥੇ ਅਰਸ਼ ਹਾਸਲਾ ਜਾਂਦਾ, ਇੱਥੇ ਸੁਖਣਾ ਏ, ਇੱਥੇ ਕਿਤੇ ਧੂਏ ਨੂੰ ਕੌਣ ਪੁੱਛਦਾ? ਓਏ ਲਾਟ ਓਏ ਬਣਾਉਣੀ ਪੈਂਦੀ ਆ।
ਪੈਂਦੀ ਆ।
ਆਹ ਧੂਏ ਨੂੰ ਕੌਣ ਪੁੱਛਦਾ? ਆਹ ਲਾਟ ਬਣਾਉਣੀ ਪੈਂਦੀ ਆ। ਆਹ ਆਉਂਦਾ ਸ਼ੂਕਦਾ, ਬੱਲੇ ਬੱਲੇ, ਆਹ ਬੱਲੇ ਬੱਲੇ ਇਹ ਅੱਪ।
ਲਓ ਬਈ ਟਾਈਮ ਦੇਖਦੇ ਆ ਕਿੰਨਾ ਆਉਂਦਾ। ਪਹਿਲਾਂ ਦੋ ਇੱਕ ਤੇ ਹੁਣ ਵੇਨੇ ਦਾ ਕਿੰਨਾ ਆਉਂਦਾ ਟਾਈਮ।
ਇਹਦਾ ਸਮਾਂ ਨੋਟ ਕਰੋ ਜੀ। ਕੈਮਰਾਮੈਨ ਇੱਧਰ ਧਿਆਨ ਦਿਓ ਜੀ। ਲੈ ਵਾਲਾ ਵੀਰ, ਲੈ ਵਾਲਾ ਵੀਰ, ਟਰਾਲੀ ਬਾਅਦ ਚ ਜਦੋਂ ਟਾਈਮ ਦੱਸਣਾ ਤਾਂ ਕੈਮਰਾ ਟਾਈਮ ਵਾਲੇ ਤੇ ਉੱਠਣਾ ਚਾਹੀਦਾ। ਇਹਦਾ ਸਮਾਂ ਜੀ ਇੱਕ ਮਿੰਟ ਉਣੰਜਾ ਸੈਕਿੰਡ ਤੇ ਕਹਿੰਦੇ ਪੱਚੀ ਮਾਈਕਰੋ ਨੇ ਮੇਰੇ ਵੀਰੋ, ਇੱਕ ਉਣੰਜਾ ਪੱਚੀ ਦਾ ਅੰਦਾਜ਼ਾ ਲੱਗੇ।
ਇੱਕ ਮਿੰਟ ਉਣੰਜਾ ਸਕਿੰਟ ਪੱਚੀ ਮਿਲੀ ਸੈਕਿੰਡ।
ਇੱਕ ਵਾਰੀ ਤਾੜੀ ਮਾਰ ਦਿਓ ਜੀ ਸਾਰੇ ਜਣੇ।
ਆ ਜਾਓ ਬਈ, ਪਹਿਲਾ ਇਨਾਮ ਹੈ ਅਜੇ ਤੱਕ।